ਆਖਰ ਕੀ ਗੱਲ ਹੋਈ ਕਿ ਇਸ ਇੱਕ ਘੁੱਗ ਵਸਦੇ ਪਿੰਡ ਦੇ ਕੋਲੇ ਪੀਣ ਵਾਲਾ ਪਾਣੀ ਨਹੀਂ ਹੈ ਪਿਛਲੇ ਪੰਦਰਾਂ ਦਿਨਾਂ ਤੋਂ? ਇਹ ਪਾਣੀ ਹੈ, ਘੋਰ ਕਸਮੈਲਾ ਪਾਣੀ ਹੈ। ਇਸ ਪਾਣੀ ਨੂੰ ਪੀਣ ਦੇ ਲਈ ਇਹ ਲੋਕ ਪਿਛਲੇ ਪੰਦਰਾਂ ਦਿਨਾਂ ਤੋਂ ਮਜਬੂਰ ਨੇ।
ਪਹਿਲਾਂ ਹਫਤਾ ਤਾਂ ਪਾਣੀ ਆਇਆ ਹੀ ਨਹੀਂ, ਖਤਮ ਰਿਹਾ ਪਾਣੀ। ਜਦੋਂ ਦਾ ਇਹ ਜੋੜਿਆ ਦਸ ਦਿਨ ਹੋ ਗਏ, ਇਹ ਪਾਣੀ ਪੀਣ ਲਾਇਕ ਤਾਂ ਕੀ, ਨਹਾਉਣ ਲਾਇਕ, ਇਹ ਤਾਂ ਡੰਗਰ ਨਹਾਉਣ ਦੇ ਲਾਇਕ ਵੀ ਨਹੀਂ ਹੈ। ਪਾਣੀ ਨਾ ਇਹ ਇੰਨਾ ਘੋਰ ਹੈ ਤੇ ਪਤਾ ਨਹੀਂ ਕੀ ਕੀ ਇਹਦੇ ਵਿੱਚ ਰਲ ਕੇ ਆ ਰਿਹਾ, ਖੇਤਾਂ ਦੇ ਵਿੱਚੋਂ ਜ਼ਹਿਰਾਂ ਆ, ਜੋ ਵੀ ਆ ਰਿਹਾ, ਵੀ ਸਾਰੇ ਪਿੰਡ ਨੂੰ ਅਲਰਜੀ ਕਰਤੀ ਤੇ ਖਾਜ ਹੋ ਗਈ ਸਰੀਰ ਦੇ ਉੱਪਰ।
ਹੁਣ ਫਿਰ ਤੁਹਾਡਾ ਪੀਣ ਦਾ ਕਿਵੇਂ ਸਰ ਰਿਹਾ? ਬਾਕੀ ਤਾਂ ਚਲੋ ਛੱਡੋ ਸਾਰੇ ਕੰਮ ਤੁਸੀਂ।
ਅਸੀਂ ਪੀਣ ਦਾ ਮੋਟਰਾਂ ਤੋਂ ਲਿਆਉਂਦੇ ਆ ਜੀ, ਜਾਂ ਮੰਡੋਲੀ ਨਹਿਰ ਤੇ ਨਲਕੇ ਲੱਗੇ ਨੇ, ਰਾਤ ਨੂੰ ਉੱਥੋਂ ਲਈਦਾ ਜਾ ਕੇ।
ਰਾਜਸਥਾਨ ਬਣ ਗਿਆ Punjab ਦਾ।
ਰਾਜਸਥਾਨ ਬਣ ਗਿਆ ਜੀ। ਸਾਰੇ ਪਿੰਡ ਦੇ ਸਾਈਕਲ, ਮੋਟਰਸਾਈਕਲ ਮੰਡੋਲੀ ਨੂੰ ਜਾਂਦੇ ਨਜ਼ਰ ਆਉਣਗੇ, ਕਿੰਨੀਆਂ ਲੱਦੀਆਂ ਤੁਹਾਨੂੰ ਜਦੋਂ ਮਰਜ਼ੀ ਵੇਖ ਲਿਓ।
Punjab ਨੂੰ ਪੰਜ ਪਾਣੀਆਂ ਦਾ ਦੇਸ਼ ਕਿਹਾ ਜਾਂਦਾ। Punjab ਦਾ ਨਾਮ ਤਾਂ ਪੰਜ ਪਾਣੀਆਂ ਦੇ ਉੱਪਰ ਹੈ, ਪਰ Punjab ਜਿਹਨੂੰ ਪੰਜ ਪਾਣੀਆਂ ਦਾ ਦੇਸ਼ ਕਿਹਾ ਜਾਂਦਾ, ਇਹਦੇ ਹੁਣ ਜਿਹੜੇ ਲੋਕ ਨੇ ਉਹ ਬੂੰਦ-ਬੂੰਦ ਪਾਣੀ ਦੇ ਲਈ ਵੀ ਤਰਸ ਗਏ। ਆਪਾਂ ਲਗਾਤਾਰ ਅਖਬਾਰਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਵਿੱਚ ਡਿਬੇਟਾਂ ਸੁਣਦੇ ਹਾਂ ਜਾਂ ਰਿਪੋਰਟਾਂ ਪੜ੍ਹਦੇ ਹਾਂ ਕਿ Punjab ਦਾ ਜਿਹੜਾ ਪਾਣੀ ਹੈ ਉਹ ਆਉਣ ਵਾਲੇ ਅਠਾਰਾਂ ਵੀਹ ਸਾਲਾਂ ਦੇ ਵਿੱਚ Punjab ਦਾ ਪਾਣੀ ਖਤਮ ਹੋ ਜਾਊਗਾ। ਅਠਾਰਾਂ ਵੀਹ ਸਾਲਾਂ ਦੇ ਵਿੱਚ Punjab ਦਾ ਪਾਣੀ ਖਤਮ ਹੋਊਗਾ ਜਾਂ ਨਹੀਂ ਖਤਮ ਹੋਊਗਾ, ਇਸ ਗੱਲ ਦਾ ਤਾਂ ਨਹੀਂ ਪਤਾ, ਪਰ ਹਲਕਾ ਘਨੌਰ ਦਾ ਇੱਕ ਪਿੰਡ ਬਹਾਵਲਪੁਰ, ਜਿਹਦਾ ਪਾਣੀ ਪਿਛਲੇ ਹਫਤੇ ਖਤਮ ਹੋ ਗਿਆ, ਤੇ ਇਸ ਪਿੰਡ ਦਾ ਪਾਣੀ ਖਤਮ ਹੋਣ ਤੋਂ ਬਾਅਦ ਇਸ ਪਿੰਡ ਦੇ ਜਿਹੜੇ ਲੋਕ ਨੇ ਉਹ ਕਿਹੜਾ ਪਾਣੀ ਪੀਣ ਦੇ ਲਈ ਮਜਬੂਰ ਨੇ, ਉਹ ਅਸੀਂ ਤੁਹਾਨੂੰ ਪਾਣੀ ਦਿਖਾਵਾਂਗੇ। ਦੋਸਤੋ, ਮਸਲਾ ਕੀ ਹੈ? ਮਸਲਾ ਹੈਗਾ ਕਿ ਪਿੰਡ ਬਹਾਵਲਪੁਰ ਦਾ ਜਿਹੜਾ ਬੋਰ ਸੀ ਵਾਟਰ ਸਪਲਾਈ ਵਾਲਾ, ਜਿਹਦੇ ਤੋਂ ਸਾਰੇ ਪਿੰਡ ਨੂੰ ਪਾਣੀ ਜਾਂਦਾ ਸੀ, ਉਹ ਬੋਰ ਬੈਠ ਗਿਆ। ਬੋਰ ਯਾਨੀ ਕਿ ਉਹ ਫੇਲ ਹੋ ਗਿਆ, ਹੁਣ ਉਹ ਚੱਲਣ ਯੋਗ ਨਹੀਂ ਰਿਹਾ। ਜਦੋਂ ਪਿੰਡ ਵਾਲਿਆਂ ਨੇ ਵਾਟਰ ਸਪਲਾਈ ਵਾਲੇ ਦੇ ਦਫ਼ਤਰ ਜਾ ਕੇ ਉਹਨਾਂ ਦੇ ਨਾਲ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਕਰਕੇ ਐਂ ਦਿੱਕਤ ਆ ਗਈ ਤੇ ਸਾਡੇ ਕੋਲੇ ਪਾਣੀ ਨਹੀਂ ਹੈ, ਤਾਂ ਬਹਾਵਲਪੁਰ ਪਿੰਡ ਦੀ ਜਿਹੜੀ ਸਪਲਾਈ ਹੈ ਉਹ ਸਪਲਾਈ ਡਿਪਾਰਟਮੈਂਟ ਨੇ ਉਹ ਸਪਲਾਈ ਜੋੜਤੀ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਮੰਡੌਲੀ ਲੱਗਿਆ ਹੋਇਆ। ਜਦੋਂ ਪਿਛਲੇ ਹਫਤੇ ਦਸ ਦਿਨ ਤੋਂ ਸਪਲਾਈ ਨਾਲ ਜੁੜੀ ਵਾਟਰ ਟਰੀਟਮੈਂਟ ਪਲਾਂਟ ਮੰਡੌਲੀ ਦੇ, ਤਾਂ ਉੱਥੋਂ ਜਿਹੜਾ ਪਾਣੀ ਆਇਆ ਉਹ ਪਾਣੀ ਇਹ ਪਾਣੀ ਆਇਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖਿਆ। ਜਦੋਂ ਇਹਨਾਂ ਲੋਕਾਂ ਨੇ, ਪਿੰਡ ਵਾਸੀਆਂ ਨੇ ਜਾ ਕੇ ਉਹਨਾਂ ਲੋਕਾਂ ਨਾਲ ਗੱਲ ਕੀਤੀ, ਉਸ ਮਹਿਕਮੇ ਦੇ ਅਧਿਕਾਰੀ ਨੇ ਵਾਟਰ ਟਰੀਟਮੈਂਟ ਪਲਾਂਟ ਨੂੰ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਉੱਥੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਡੇ ਇੱਥੋਂ ਤਾਂ ਜਿਹੜਾ ਪਾਣੀ ਹੈ, ਪਾਣੀ ਬਿਲਕੁਲ ਪਿਉਰੀਫਾਈ ਹੋ ਕੇ, ਸਾਫ਼ ਹੋ ਕੇ ਤੁਹਾਡੇ ਕੋਲ ਜਾ ਰਿਹਾ।
ਤੇ ਸਾਨੂੰ ਨਹੀਂ ਪਤਾ ਦਿੱਕਤ ਕਿੱਥੇ ਹੈ। ਮੰਡੌਲੀ ਤੋਂ ਪਾਣੀ ਠੀਕ ਆ ਰਿਹਾ ਤੇ ਇੱਥੇ ਆ ਕੇ ਪਾਣੀ ਆਹ ਘੋਰ ਪਾਣੀ ਆ ਰਿਹਾ। ਤੇ ਇਹ ਕਹਿੰਦੇ ਅਸੀਂ ਫਿਰ ਮਹਿਕਮੇ ਤੱਕ ਪਹੁੰਚ ਕੀਤੀ, ਵਾਟਰ ਸਪਲਾਈ ਦਾ ਕੋਈ ਸਾਡੇ ਕੋਲ ਅਧਿਕਾਰੀ ਨਹੀਂ ਆਇਆ, ਕੋਈ ਛੋਟਾ ਅਧਿਕਾਰੀ ਨਹੀਂ ਆਇਆ, ਕੋਈ ਆਲਾ ਅਧਿਕਾਰੀ ਨਹੀਂ ਆਇਆ, ਜਿਸ ਕਰਕੇ ਮਜਬੂਰ ਹੋ ਕੇ ਹੁਣ ਸਾਨੂੰ ਕੋਈ ਐਕਸ਼ਨ ਲੈਣਾ ਪਊਗਾ। ਜੇ ਕਹਿੰਦੇ ਕਿ ਹੁਣ ਵੀ ਸਾਡੀ ਕਿਸੇ ਨੇ ਨਾ ਸੁਣੀ, ਹੁਣ ਅਗਲਾ ਐਕਸ਼ਨ ਹੋਊਗਾ ਕਿ ਜੇਕਰ ਕਹਿੰਦੇ ਕਿ ਇੱਕ ਦਿਨ ਵੀ ਸਾਡੇ ਪਿੰਡ ਦੇ ਵਿੱਚ ਇਹ ਹੋਰ ਘੋਰ ਪਾਣੀ ਆ ਗਿਆ ਤਾਂ ਅਸੀਂ ਭਾਵੇਂ ਘਨੌਰ, ਭਾਵੇਂ ਬਹਾਦਰਗੜ੍ਹ, ਜਿੱਥੇ ਵੀ ਸਾਨੂੰ ਇਹਨਾਂ ਦੇ ਅਧਿਕਾਰੀ ਮਿਲੇ, ਜਿੱਥੇ ਵੀ ਸਾਨੂੰ ਇਹਨਾਂ ਦੇ ਦਫ਼ਤਰ ਮਿਲੇ, ਅਸੀਂ ਦਫ਼ਤਰਾਂ ਤੇ ਅਧਿਕਾਰੀਆਂ ਦਾ ਹੁਣ ਘਿਰਾਓ ਕਰਾਂਗੇ, ਸ਼ਾਂਤੀਮਈ ਆਪਣਾ ਸੰਘਰਸ਼ ਸ਼ੁਰੂ ਕਰਾਂਗੇ। ਮੇਰੇ ਨਾਲ ਬਹੌਲਪੁਰ ਪਿੰਡ ਦੇ ਹੁਣ ਸਾਰੇ ਲੋਕ ਨੇ ਇਸ ਗੱਲੋਂ ਪੀੜਤ ਨੇ ਕਿ ਸਾਡੇ ਕੋਲ ਪੀਣ ਦੇ ਲਈ ਪਾਣੀ ਨਹੀਂ ਹੈ। ਆਖਰ ਕੀ ਗੱਲ ਹੋਈ ਕਿ ਇਸ ਇੱਕ ਘੁੱਗ ਵਸਦੇ ਪਿੰਡ ਦੇ ਕੋਲੇ ਪੀਣ ਵਾਲਾ ਪਾਣੀ ਨਹੀਂ ਹੈ ਪਿਛਲੇ ਪੰਦਰਾਂ ਦਿਨਾਂ ਤੋਂ, ਤੇ ਜਿਹੜਾ ਪੀਣ ਵਾਲਾ ਪਾਣੀ ਵੀ ਹੈ, ਜਿਹੜਾ ਇਹ ਲੋਕ ਪਾਣੀ ਪੀ ਰਹੇ ਨੇ, ਉਹ ਕਿਹੜਾ ਪਾਣੀ ਹੈ? ਇੱਕ ਵਾਰ ਤੁਸੀਂ ਨੇੜੇ ਆ ਕੇ ਦੇਖੋ। ਇਹ ਪਾਣੀ ਹੈ, ਘੋਰ ਕਸਮੈਲਾ ਪਾਣੀ ਹੈ, ਜਿਸ ਪਾਣੀ ਨੂੰ ਪੀਣ ਦੇ ਲਈ ਇਹ ਲੋਕ ਪਿਛਲੇ ਪੰਦਰਾਂ ਦਿਨਾਂ ਤੋਂ ਮਜਬੂਰ ਨੇ। ਆਹ ਦੇਖੋ, ਤੇ ਕਾਰਨ ਕੀ ਰਿਹਾ ਕਿ ਇਹ ਲੋਕ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਘੋਰ ਪਾਣੀ ਪੀ ਰਹੇ ਆ, ਇਹ ਗੱਲ ਦੱਸਣਗੇ ਆਪਾਂ ਨੂੰ। ਸਭ ਤੋਂ ਪਹਿਲਾਂ ਬਾਈ ਗੁਰਮੀਤ ਆਪਣੇ ਨਾਲ। ਬਾਈ ਜੀ, ਕੀ ਗੱਲ ਤੁਸੀਂ ਆਹ ਘੋਰ ਪਾਣੀ ਪੀਣ ਦੇ ਲਈ ਮਜਬੂਰ ਹੈ?
ਬਾਈ ਇਹ ਜਿਹੜੀ ਨਕਾਮੀ ਹੈ ਨਾ ਵਾਟਰ ਸਪਲਾਈ ਵਾਲਿਆਂ ਦੀ ਹੈ ਸਾਰੀ।
ਹੂੰ
ਪਹਿਲਾਂ ਇੱਕ ਹਫ਼ਤਾ ਤਾਂ ਬੋਰ ਸਾਡਾ ਖਰਾਬ ਰਿਹਾ, ਜਿਹੜਾ ਵਾਟਰ ਸਪਲਾਈ ਵਾਲਿਆਂ ਨੇ ਬਹੁਤ ਦੇਰ ਤੋਂ ਕਰਿਆ ਵਾ,
ਠੀਕ ਹੈ,
ਉਹ ਖਰਾਬ ਰਿਹਾ। ਜਦੋਂ ਅਸੀਂ ਮਾੜੀ ਮੋਟੀ ਭੱਜ ਦੌੜ ਕਰੀ ਤਾਂ ਫਿਰ ਉਹ ਕਹਿੰਦੇ ਵੀ ਅਸੀਂ ਨਾ ਜਿਹੜਾ ਮੰਡੌਲੀ ਪਲਾਂਟ ਲੱਗ ਰਿਹਾ ਨਹਿਰ ਵਾਲਾ, ਉਹਦੇ ਨਾਲ ਜੋੜ ਦਿੰਦੇ ਆ।
ਹੂੰ
ਉਹ ਬੋਰ ਠੀਕ ਕਰਨ ਕੰਨੀ ਨੂੰ ਨਹੀਂ ਗਏ, ਉਹਦੇ ਨਾਲ ਜੋੜਨ ਦੀ ਗੱਲ ਕਰੀ ਉਹਨਾਂ ਨੇ।
ਹੂੰ
ਤੇ ਹੁਣ ਉਹ ਜਦ ਜਦ ਦਾ ਉੱਧਰੋਂ ਜੋੜਿਆ, ਦਸ ਦਿਨ ਹੋ ਗਏ ਇਸ ਗੰਦੇ ਪਾਣੀ ਨੂੰ ਆਉਂਦੇ ਨੂੰ। ਪਹਿਲਾਂ ਹਫ਼ਤਾ ਤਾਂ ਪਾਣੀ ਆਇਆ ਹੀ ਨਹੀਂ, ਖਤਮ ਰਿਹਾ ਪਾਣੀ। ਜਦੋਂ ਦਾ ਇਹ ਜੋੜਿਆ ਦਸ ਦਿਨ ਹੋ ਗਏ, ਇਹ ਪਾਣੀ ਪੀਣ ਲਾਇਕ ਤਾਂ ਕੀ, ਨਹਾਉਣ ਲਾਇਕ, ਇਹ ਤਾਂ ਡੰਗਰ ਨਹਾਉਣ ਦੇ ਲਾਇਕ ਵੀ ਨਹੀਂ ਹੈ।
ਹੂੰ
ਜਦੋਂ ਦਾ ਇਹ ਪਾਣੀ ਦੇਖੋ, ਪਹਿਲਾਂ ਤੁਸੀਂ ਪਾਣੀ ਦਿਖਾਈ ਦਿਆ, ਪਾਣੀ ਨਾ ਇਹ ਇੰਨਾ ਘੋਰ ਹੈ ਤੇ ਪਤਾ ਨਹੀਂ ਕੀ ਕੀ ਇਹਦੇ ਵਿੱਚ ਰਲ ਕੇ ਆ ਰਿਹਾ, ਖੇਤਾਂ ਦੇ ਵਿੱਚੋਂ ਜ਼ਹਿਰਾਂ ਆਇਆ, ਜੋ ਵੀ ਆ ਰਿਹਾ, ਵੀ ਸਾਰੇ ਪਿੰਡ ਨੂੰ ਅਲਰਜੀ ਕਰਤੀ ਤੇ ਖਾਜ ਹੋ ਗਈ ਸਰੀਰ ਦੇ ਉੱਪਰ।
ਹੂੰ
ਹੋਰ ਪਤਾ ਨਹੀਂ ਕੀ ਕੀ ਨੁਕਸਾਨ ਹੋ ਗਏ ਹੋਣਗੇ ਜੇ ਜਿਹੜਾ ਨੇ ਪੀਆ ਇਹ।
ਹੂੰ
ਵੀ ਉਰੇ ਸਾਡੀ ਮੰਗ ਇਹ ਹੈ ਵੀ ਇੱਕ ਤਾਂ ਇਹ ਛੇਤੀ ਤੋਂ ਛੇਤੀ ਠੀਕ ਕਰਿਆ ਜਾਵੇ, ਨਹੀਂ ਬਈ ਅੱਕੇ ਵਿਆਂ ਨੂੰ ਸਾਨੂੰ ਫਿਰ ਇਹਨਾਂ ਦੇ ਦਫ਼ਤਰ ਦੁਫ਼ਤਰ ਘੇਰਨੇ ਆ। ਇੱਕ ਦੋ ਦੋ ਚਾਰ ਦੋ ਕੁ ਦਿਨ ਦੇ ਰਹੇ ਆ ਇਹਨਾਂ ਨੂੰ, ਠੀਕ ਹੈ ਜੀ। ਤੇ ਜਿਹੜਾ ਵੀ ਇਹਨਾਂ ਦਾ ਕੋਈ ਬੜਾ ਛੋਟਾ ਨੇੜੇ ਦਫ਼ਤਰ ਮਿਲਿਆ, ਬਹਾਦਰਗੜ੍ਹ, ਘਨੌਰ, ਜਿੱਥੇ ਵੀ ਸਾਨੂੰ ਫਸਣਗੇ, ਅਸੀਂ ਤਾਂ ਸਾਰਾ ਪਿੰਡ ਜਾ ਕੇ ਉੱਥੇ ਹੀ ਬਹਿ ਜਾਂਗੇ ਫਿਰ। ਤੇ ਦੂਜੀ ਗੱਲ, ਉਰੇ ਮੈਡੀਕਲ ਕੈਂਪ ਲਾਉਣਾ ਚਾਹੀਦਾ। ਸਾਡੇ ਪਿੰਡ ਦੇ ਵਿੱਚ ਇਹ ਪਾਣੀ ਨਾਲ ਕੀ ਕੀ ਬਿਮਾਰੀਆਂ ਪੈਦਾ ਹੋਈਆਂ ਵੀ ਉਹਦੇ ਬਾਰੇ ਵੀ ਪੜਤਾਲ ਹੋਣੀ ਚਾਹੀਦੀ ਹੈ, ਇਹ ਪਾਣੀ ਨਾਲ ਕੀ ਕੀ ਬਿਮਾਰੀਆਂ ਹੋਈਆਂ, ਤੇ ਇਹ ਸਾਰੇ ਦਾ ਮਹਿਕਮਾ ਜ਼ਿੰਮੇਵਾਰ ਹੋਏਗਾ ਜੋ ਜੋ ਵੀ ਬਿਮਾਰੀ ਹੋਈ ਹੈ।
ਹੂੰ ਜਾਂਚ ਹੋਵੇ। ਹੂੰ
ਅ, ਸੋ ਬਾਕੀ ਪਿੰਡ ਵਾਲਿਆਂ ਤੋਂ ਪੁੱਛ ਲਓ।
ਠੀਕ ਹੈ। ਤੇ ਬਾਈ ਜੀ, ਤੁਸੀਂ ਫਿਰ ਕਿਸੇ ਤੱਕ ਪਹੁੰਚ ਨਹੀਂ ਹੁਣ ਤੱਕ ਕੀਤੀ ਹੈ?
ਹਾਂਜੀ, ਅਸੀਂ ਇਹਨਾਂ ਤੇ ਬਹਾਦਰਗੜ੍ਹ ਦਫ਼ਤਰ ਉੱਥੇ ਵੀ ਜਾ ਕੇ ਆਏ।
ਹੂੰ
ਉਹ ਮੈਡਮ ਉਹ ਬੈ- ਬੈਠੇ ਨੇ ਉੱਥੇ, ਉਹ ਕਹਿੰਦੇ ਜੇਈ ਸਾਹਿਬ ਨਾਲ ਗੱਲ ਕਰੋ। ਜੋ ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਪਲਾਂਟ ਤੋਂ ਪਾਣੀ ਆ ਰਿਹਾ ਹੈ, ਤਾਂ ਉੱਥੋਂ ਬੰਦੇ ਭੇਜਣੇ ਆ। ਬੰਦੇ ਆਏ, ਉਹ ਆ ਕੇ ਕਹਿੰਦੇ ਸਾਡਾ ਤਾਂ ਪਿੱਛੋਂ ਪਲਾ ਪਲਾਂਟ ਚੈੱਕ ਕਰ ਲਓ, ਸਾਡਾ ਤਾਂ ਬਿਲਕੁਲ ਪਾਣੀ ਸਾਫ਼ ਹੈ, ਤੁਹਾਡਾ ਆਂਦਾ ਕਿੱਥੋਂ ਗੰਦਾ ਜਾ ਰਿਹਾ, ਤੁਸੀਂ ਆਪਣੀਆਂ ਲਾਈਨਾਂ ਚੈੱਕ ਕਰੋ।
ਅੱਛਾ।
ਤਾਂ ਹੁਣ ਅਸੀਂ ਘੱਟੋ ਘੱਟ ਆਪ ਕੱਲ੍ਹ ਪਰਸੋਂ ਦੇ ਤਾਂ ਅਸੀਂ ਬਾਲਟੀਆਂ ਭਰਨ ਨੂੰ ਤਿਆਰ ਅ, ਭਰੀ ਬੈਠੇ ਹਾਂ, ਪਰ ਸਾਡੇ ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ ਹੈਗਾ।
ਨਹੀਂ, ਹੁਣ ਜਿਵੇਂ ਇਹ ਇਹ ਪਾਣੀ ਹੈ, ਇਹ ਪਾਣੀ ਤਾਂ ਨਹੀਂ ਹੈ ਪੀਣ ਯੋਗ, ਇਹ ਤਾਂ ਪਾਣੀ ਦੇ ਹਾਲਾਤ ਦੱਸ ਰਹੇ ਹੈ।
ਪਾਣੀ ਸਾਨੂੰ ਗੰਦਾ ਮਿਲ ਰਿਹਾ।
ਹੁਣ ਫਿਰ ਤੁਹਾਡਾ ਪੀਣ ਦਾ ਕਿਵੇਂ ਸਰ ਰਿਹਾ? ਬਾਕੀ ਤਾਂ ਚਲੋ ਛੱਡੋ ਸਾਰੇ ਕੰਮ ਤੁਸੀਂ।
ਅਸੀਂ ਅਸੀਂ ਪੀਣ ਦਾ ਮੋਟਰਾਂ ਤੋਂ ਲਿਆਉਂਦੇ ਆ ਜੀ, ਜਾਂ ਮੰਡੋਲੀ ਨਹਿਰ ਤੇ ਨਲਕੇ ਲੱਗੇ ਨੇ, ਰਾਤ ਨੂੰ ਉੱਥੋਂ ਲਈਦਾ ਜਾ ਕੇ।
ਹੂੰ ਹੂੰ ਰਾਜਸਥਾਨ ਬਣ ਗਿਆ Punjab ਦਾ।
ਰਾਜਸਥਾਨ ਬਣ ਗਿਆ ਜੀ। ਸਾਰੇ ਪਿੰਡ ਦੇ ਸਾਈਕਲ, ਮੋਟਰਸਾਈਕਲ ਮੰਡੋਲੀ ਨੂੰ ਜਾਂਦੇ ਨਜ਼ਰ ਆਉਣਗੇ, ਕਿੰਨੀਆਂ ਲੱਦੀਆਂ ਤੁਹਾਨੂੰ ਜਦੋਂ ਮਰਜ਼ੀ ਵੇਖ ਲਿਓ।
ਯਾਨੀ ਕਿ ਇੰਨੇ ਸਾਲਾਂ ਬਾਅਦ ਇੱਕ ਵਾਰ ਫਿਰ ਮਹਿਕਮੇ ਨੇ ਘੜੇ ਰਖਾਤੇ ਸਿਰਾਂ ਦੇ ਉੱਪਰ ਕਿ ਘੜੇ ਸਿਰਾਂ ਦੇ ਉੱਪਰ ਰੱਖੋ,
ਹਾਂਜੀ, ਘੜੇ ਰਖਾਤੇ ਜੀ।
ਚਾਰ ਕਿਲੋਮੀਟਰ।
ਪਾਣੀ ਲੈ ਕੇ ਆਓ ਆਪਣਾ।
ਬਿਲਕੁਲ, ਚਾਰ ਕਿਲੋਮੀਟਰ ਤੋਂ ਪਾਣੀ ਲੈ ਰਹੇ ਹਾਂ ਜੀ।
ਹੂੰ
ਕਿੰਨੀਆਂ ਉੱਥੇ ਮੋਟਰਸਾਈਕਲਾਂ ਦੇ ਸਾਈਡਾਂ 'ਤੇ ਟੰਗੀਆਂ ਹੁੰਦੀਆਂ ਨੇ, ਗੱਡੀਆਂ ਦੇ ਵਿੱਚ ਰੱਖ ਰੱਖ ਕੇ ਲਿਆਈਦੀਆਂ ਨੇ। ਹੁਣ ਜੇ ਇਹਦੇ ਨਾਲ ਨਹਾਉਣੇ ਆ, ਇਹ ਤੋਂ ਖਰਚ ਪੈਦਾ ਹੋਊਗੀ।
ਹੂੰ
ਬੋਰ ਸਾਡੇ ਪਿੰਡ 'ਚ ਫੇਲ ਹੋਏ ਸਾਰੇ, ਘੱਟੋ ਘੱਟ ਤਿੰਨ ਸੌ ਤੋਂ ਅ, ਥੱਲੇ ਪਾਣੀ ਹੈ, ਤਿੰਨ ਸੌ ਸੱਤਰ ਅੱਸੀ ਤੇ ਹੈ। ਨਹੀਂ ਗੁੰਜਾਇਸ਼ ਹੈਗੀ ਲੋਕਾਂ ਦੀ, ਬੋਰ ਕਿੱਥੋਂ ਕਰਾ ਲੈਣਗੇ? ਹਰ ਇੱਕ ਗਰੀਬ ਜਨਤਾ ਖਲੋਤੀ ਹੈ, ਕਿੱਥੋਂ ਬੋਰ ਕਰਾ ਲੈਣਗੇ ਵਿਚਾਰੇ?
ਨਹੀਂ, ਜਿਵੇਂ ਹੁਣ ਇਹ ਤੁਹਾਡੇ ਪਿੰਡ ਦਾ ਬੋਰ ਖਰਾਬ ਹੋ ਗਿਆ ਤੇ ਹੁਣ ਫਿਰ ਮਹਿਕਮੇ ਨੇ ਕੀ ਕਿਹਾ ਕਿ ਬੋਰ ਕਰਨਾ ਹੀ ਨਹੀਂ ਅਸੀਂ, ਤੁਹਾਨੂੰ ਉੱਧਰ ਜੋੜ ਦਾਂਗੇ ਅਸੀਂ ਵਾਟਰ ਟ੍ਰੀਟਮੈਂਟ ਪਲਾਂਟ ਨਾਲ।
ਹਾਂਜੀ, ਮਹਿਕਮੇ ਮਹਿਕਮੇ ਨੇ ਮਹਿਕਮੇ ਨੇ ਕਿਹਾ ਕਿ ਤੁਹਾਨੂੰ ਅਸੀਂ ਮੰਡੋਲੀ ਨਾਲ ਵਾਟਰ ਟਰੀਟਮੈਂਟ ਪਲਾਂਟ ਨਾਲ ਜੋੜਤਾ, ਤਾਂ ਉੱਥੋਂ ਹੀ ਪਾਣੀ ਮਿਲੇਗਾ, ਉਹਨਾਂ ਨਾਲ ਹੀ ਗੱਲ ਕਰੋ।
ਹੂੰ ਅੱਛਾ।
ਠੀਕ ਹੈ, ਜਦੋਂ ਉਹਨਾਂ ਨੂੰ ਇੱਥੇ ਬੁਲਾਉਂਦੇ ਆ, ਉਹ ਕਹਿੰਦੇ ਸਾਡਾ ਤਾਂ ਪਾਣੀ ਸਾਫ਼ ਆ ਰਿਹਾ। ਜਦੋਂ ਅਸੀਂ ਟੂਟੀਆਂ ਖੋਲ੍ਹਦੇ ਆ, ਇੱਥੋਂ ਸਪਲਾਈ ਛੱਡਦੇ ਨੇ, ਪਾਣੀ ਗੰਦਾ ਨਿਕਲਦਾ।
ਹੂੰ ਜੇਕਰ ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਜਿੱਥੇ ਤੁਹਾਡੀ ਸਪਲਾਈ ਜੋੜੀ ਗਈ ਆ ਵਾਟਰ ਟਰੀਟਮੈਂਟ ਪਲਾਂਟ ਦੇ ਨਾਲ, ਉੱਥੋਂ ਤਾਂ ਪਾਣੀ ਨਿਕਲ ਰਿਹਾ ਸਾਫ਼, ਬਿਲਕੁਲ ਪਿਉਰੀਫਾਈ ਹੋਇਆ ਹੋਇਆ, ਤੇ ਜਦੋਂ ਤੁਹਾਡੇ ਪਿੰਡ ਦੇ ਵਿੱਚ ਪਾਣੀ ਪਹੁੰਚਦਾ ਉਦੋਂ ਤੁਹਾਡੇ ਕੋਲ ਪਹੁੰਚਦਾ ਹੈ ਇੱਕ ਸਮੈਲਾ ਪਾਣੀ, ਯਾਨੀ ਕਿ ਵਿੱਚ ਦੀ ਗੜਬੜ ਹੈ।
ਜੀ ਜੀ ਬਿਲਕੁਲ
ਉਹ ਵਿੱਚ ਦੀ ਗੜਬੜ ਵੀ ਮਹਿਕਮੇ ਨੇ ਚੈੱਕ ਕਰਨੀ ਹੈ, ਕਿਸੇ ਬਾਹਰ ਦੇ ਬੰਦੇ ਨੇ ਤਾਂ ਕਰਨੀ ਨਹੀਂ।
ਬਿਲਕੁਲ ਜੀ, ਉਹ ਤਿਆਰ ਹੀ ਨਹੀਂ ਮੰਨਣ ਨੂੰ ਇਸ ਨੂੰ।
ਹੂੰ
ਇੱਥੇ ਮੁੰਡਾ, ਮੈਂ ਵੀਡੀਓ ਕੱਲ੍ਹ ਵੀ ਫੋਟੋ ਪਾਈ ਹੈ ਸਾਹਿਲ ਨੂੰ, ਤੇ ਉਹ ਕਹਿੰਦਾ ਮੈਂ ਮੈਂ ਲਾਈਨ ਚੈੱਕ ਕਰਾਉਣਾ, ਕੋਈ ਨਹੀਂ ਆਇਆ ਅਜੇ ਤੱਕ।
ਕੋਈ ਨਹੀਂ ਆਇਆ, ਕਿਸੇ ਨੇ ਪਹੁੰਚ ਨਹੀਂ ਤੁਹਾਡੇ ਤੱਕ ਕੀਤੀ।
ਨਹੀਂ ਨਹੀਂ ਜੀ, ਕੋਈ ਨਹੀਂ ਆਇਆ ਹੈਗਾ। ਜਿੱਦਣ ਇੱਥੇ ਪਰਸੋਂ ਚੌਥੇ ਚਾਰ ਕੁ ਦਿਨ ਹੋ ਗਏ ਨੇ ਬੁਲਾਏ ਸੀ, ਉਸ ਤੋਂ ਬਾਅਦ ਨਹੀਂ ਆਏ ਹੈਗੇ।
ਹੂੰ
ਵੇਖ ਕੇ ਸਾਨੂੰ ਇੱਕ ਵਾਰ ਉਹ ਫਾਈਨਲ ਜਵਾਬ ਦੇ ਗਏ ਕਿ ਸਾਡਾ ਉੱਥੇ ਪਲਾਂਟ ਦੇ ਵਿੱਚ ਪਿੱਛੋਂ ਦਾ ਪਾਣੀ ਅਸੀਂ ਸਾਫ਼ ਆ ਰਹੇ ਹਾਂ, ਤੁਹਾਡੇ ਪਿੰਡ 'ਚ ਕਿੱਥੋਂ ਆ ਰਿਹਾ ਸਾਨੂੰ ਨਹੀਂ ਪਤਾ।
ਹੂੰ ਅੱਛਾ, ਯਾਨੀ ਕਿ ਹੁਣ ਤੱਕ ਬਾਈ ਸੁਣਵਾਈ ਨਹੀਂ ਕੋਈ ਹੋਈ,
ਜੀ।
ਹਾਂ, ਜ਼ਿੰਮੇਵਾਰੀ ਉਹਨਾਂ ਦੀ,
ਕਿਸੇ ਨੇ ਆ ਕੇ ਵੀ ਨਹੀਂ ਦੇਖਿਆ ਵੀ ਮਸਲਾ ਤਾਂ ਦੇਖ ਲਈਏ ਪਿੰਡ ਦੇ ਵਿੱਚ ਹੈ ਕੀ ਹੈ।
ਦੇਖੋ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ ਨਾ ਵੀ ਟੈਂਕੀ ਤੱਕ ਸਹੀ ਪਾਣੀ ਪਹੁੰਚਾਉਣਾ ਅਤੇ ਅੱਗੇ ਟੁੱਟੀਆਂ ਦੇ ਵਿੱਚ ਵੀ ਸਹੀ ਪਾਣੀ ਪਹੁੰਚਣਾ।
ਹੂੰ ਹੂੰ ਹੂੰ
ਅਤੇ ਉਹ ਕਹਿ ਰਹੇ ਆ ਵੀ ਉਰੇ ਪਲਾਂਟ ਸਾਡਾ ਸਹੀ ਹੈ, ਵੀ ਫਿਰ ਉਰੇ ਜਿੱਥੇ ਜਿੱਥੇ ਵੀ ਕਿਤੇ ਰਸਤੇ ਦੇ ਵਿੱਚੋਂ ਗੰਦਾ ਆ ਰਿਹਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਰੀ ਇਹ ਰਸਤੇ ਦੇ ਵਿੱਚ ਚੈੱਕ ਕਰਨ ਕਿੱਥੇ ਹੈ।
ਹੂੰ ਹੂੰ
ਲੋਕ ਨਾਲ ਸਹਿਯੋਗ ਦੇਣ ਨੂੰ ਵੀ ਤਿਆਰ ਨੇ, ਪਰ ਫਿਰ ਵੀ ਜੋ ਉਹਨਾਂ ਦਾ ਢੰਗ ਤਰੀਕਾ ਪਤਾ ਤਾਂ ਉਹਨਾਂ ਨੇ ਕਰਨਾ ਆਪਣਾ।
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਨਾਲ ਬੀਬੀਆਂ ਵੀ ਨੇ ਜਿਨ੍ਹਾਂ ਦੀ ਲਗਾਤਾਰ ਪਾਣੀ ਨਾਲ ਜਿਨ੍ਹਾਂ ਦਾ ਰਾਬਤਾ ਰਹਿੰਦਾ ਕਿ ਘਰ ਦੇ ਵਿੱਚ ਬੀਬੀਆਂ ਸਾਰਾ ਕੰਮ ਕਰਦੀਆਂ ਨੇ। ਬੀਬੀ ਜੀ, ਕਾਫੀ ਦਿੱਕਤ ਆ ਰਹੀ ਹੋਣੀ ਫਿਰ ਤਾਂ ਪਾਣੀ ਦੀ?
ਹਾਂਜੀ, ਬਹੁਤ ਗੰਦਾ ਪਾਣੀ ਆ ਰਿਹਾ। ਇੱਕ ਦਿਨ ਤੇ ਇਦੋਂ ਵੀ ਗੰਦਾ ਆਇਆ।
ਹੂੰ ਫਿਰ ਉਹ ਖਾਣਾ ਖੁਣਾ ਕਿਵੇਂ ਬਣਾਉਂਦੇ ਹੋ ਗੰਦੇ ਪਾਣੀ ਨਾਲ?
ਖਾਣਾ ਫਿਰ ਬਾਹਰੋਂ ਲਿਆਉਂਦੇ ਨੇ ਪਾਣੀ, ਉਹਦੇ ਨਾਲ ਬਣਾਈਦਾ, ਇਹ ਉਂਝ ਵਰਤ ਲਈਦਾ, ਫਿਰ ਨਿੱਤਰ ਜਾਂਦਾ।
ਹੂੰ ਇੱਥੇ ਤਾਂ ਹੱਥ ਖੜੇ ਹੋ ਗਏ। ਆਪਣੇ ਨਾਲ ਕਿਰਨ ਕੁਮਾਰ ਜੀ ਨੇ, ਬਹੌਲਪੁਰ ਪਿੰਡ ਤੋਂ ਨੇ ਇਹ। ਤੇ ਕਿਰਨ ਕੁਮਾਰ ਜੀ, ਪਾਣੀ ਫਿਰ ਤੁਸੀਂ ਵੀ ਘੋਰੇ ਪੀ ਰਹੇ ਹੋ ਕਿ ਤੁਸੀਂ ਦੂਜੇ ਪਿੰਡ ਤੋਂ ਲੈ ਕੇ ਆਉਂਦੇ ਹੋ?
ਦੂਜੇ ਪਿੰਡ ਤੋਂ ਲੈ ਕੇ ਆਈਦਾ ਜੀ।
ਦੂਜੇ ਪਿੰਡ ਤੋਂ ਲੈ ਕੇ ਆਈਦਾ। ਫਿਰ ਜਿਹੜਾ ਇਹ ਪਾਣੀ ਆ ਰਿਹਾ, ਇਹਨੂੰ ਭਰਦੇ ਵੀ ਹੋ ਜਾਂ ਫਿਰ ਟੂਟੀ ਬੰਦ ਕਰ ਦਿੰਦੇ ਹੋ?
ਟੂਟੀ ਬੰਦ ਕਰ ਦਿੰਦੇ ਜੀ, ਬਸ ਕੀ ਕਰੀਏ ਹੁਣ।
ਚਲੋ ਹਾਲਾਤ ਇਹ ਹੋ ਗਏ। ਹੋਰ ਵੀ ਪਿੰਡ ਵਾਸੀ ਨੇ ਆਪਣੇ ਨਾਲ। ਤੇ ਪਾਣੀ ਤਾਂ ਫਿਰ ਬੜਾ ਖਰਾਬ ਹੈ ਇਹ।
ਬਹੁਤ ਗੰਦਾ ਪਾਣੀ ਆ ਰਿਹਾ ਜੀ, ਪੀਣ ਦੇ ਯੋਗ ਹੀ ਨਹੀਂ ਹੈਗਾ।
ਹੂੰ ਕਰੇ ਨਹੀਂ ਫਿਰ ਤੁਸੀਂ ਕੁਛ?
ਘਰੇ ਬਸ ਆਹ ਸੁਣਾਈ ਹੋਈ ਨਹੀਂ ਰਹੀ ਜੀ, ਸਭ ਥਾਈਂ ਜਾ ਆਏ ਆ, ਕੋਈ ਨਹੀਂ ਹੋ ਰਹੀ ਜੀ ਸੁਣਾਈ।
ਕੋਈ ਸੁਣਵਾਈ ਨਹੀਂ ਹੈ, ਕੋਈ ਨਹੀਂ ਪੁੱਛਦਾ, ਖਾਲੀ ਮੁੜਾਉਂਦੇ ਹੋ।
ਨਾ ਜੀ। ਹਾਂਜੀ, ਬਹੁਤ ਗੰਦਾ ਪਾਣੀ ਆ ਰਿਹਾ, ਦੇਖੋ ਪੀਣ ਵਾਲਾ ਪਾਣੀ ਨਹੀਂ ਹੈ ਇਹ।
ਤੇ
ਬਾਹਰੋਂ ਜਾ ਕੇ ਲਿਆਈਦਾ ਪਿੰਡਾਂ ਹੋਰ ਮੰਡੋਲੀਓਂ ਜਾ ਕੇ ਪਾਣੀ ਭਰ ਭਰ ਕੇ ਲਿਆ ਰਹੇ ਹਾਂ ਪੀਣ ਜੋਗਾ ਜੀ। ਨਲਕੇ ਤੋਂ, ਜਿਹੜਾ ਨਹਿਰ 'ਤੇ ਨਲਕਾ ਲੱਗਾ ਜੀ, ਉੱਥੋਂ ਪਾਣੀ ਲਿਆ ਰਹੇ ਹਾਂ ਪੀਣ ਜੋਗਾ।
ਅੱਛਾ ਦੱਸੋ, ਤੁਹਾਡੀ ਉਮਰ ਕਿੰਨੀ ਹੋ ਗਈ?
ਉਹੀ ਪੰਤਾਲੀ ਸਾਲ।
ਪੰਤਾਲੀ ਸਾਲ। ਤੁਸੀਂ ਮਤਲਬ ਪੰਤਾਲੀ ਸਾਲ ਦੇ ਵਿੱਚ ਜਾਂ ਜਦੋਂ ਤੁਸੀਂ ਬਚਪਨ ਦੇ ਵਿੱਚ ਸੀ, ਉਦੋਂ ਲੋਕ ਦੋਸਤ ਦੇਖੇ ਸੀ ਜਾਂ ਦੂਜੇ ਪਿੰਡਾਂ ਤੋਂ ਪਾਣੀ ਲੈ ਕੇ ਆਉਂਦੇ ਸੀ?
ਨਹੀਂ, ਉਦੋਂ ਤਾਂ ਪਾਣੀ ਸਹੀ ਸੀ ਆ, ਹੁਣ ਹੀ ਹਫ਼ਤਾ ਪੰਦਰਾਂ ਕੁ ਦਿਨ ਹੋਏ ਨੇ ਪਾਣੀ ਸਾਡੀ ਆ ਬੋਰ ਟੈਂਕੀ ਵਾਲਾ ਖਰਾਬ।
ਅੱਛਾ, ਨਹੀਂ ਮੇਰਾ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਕਹਿੰਦੀਆਂ ਅਸੀਂ ਤਰੱਕੀ ਕੀਤੀ ਹੈ। ਤਰੱਕੀ ਤਾਂ ਇਹ ਕੀਤੀ ਹੈ ਕਿ ਪਹਿਲਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਸਿਰ ਦੇ ਉੱਪਰ ਘੜਾ ਸੀ ਤੇ ਅੱਜ ਵੀ ਸਿਰ ਦੇ ਉੱਪਰ ਘੜਾ ਰਖਾਤਾ,
ਹਾਂਜੀ ਹਾਂ, ਉਹ ਪਹਿਲੇ ਹਾਲਾਤ ਆ ਗਏ ਫੇਰ। ਹਾਂਜੀ ਹਾਂਜੀ।
ਪਹਿਲੇ ਹਾਲਾਤ ਆ ਗਏ। ਪਿੰਡ ਦੇ ਮੇਰੇ ਨਾਲ ਸੱਜਣ ਵੀ ਸੀ ਤੇ ਬੀਬੀਆਂ ਮਾਤਾਵਾਂ ਵੀ ਨਾਲ ਸੀ। ਇਹ ਕਹਿੰਦੇ ਕਿ ਅਸੀਂ ਪਾਣੀ ਦੂਜੀਆਂ ਥਾਵਾਂ ਤੋਂ ਲੈ ਕੇ ਆ ਰਹੇ ਹਾਂ, ਦੂਜੇ ਪਿੰਡਾਂ ਤੋਂ ਲੈ ਕੇ ਆ ਰਹੇ ਹਾਂ, ਦੂਜੇ ਘਰਾਂ ਤੋਂ ਪਾਣੀ ਲੈ ਕੇ ਆ ਰਹੇ ਹਾਂ, ਆਪਣੀ ਰੋਟੀ ਬਣਾਉਣ ਦੇ ਲਈ, ਪਾਣੀ ਪੀਣ ਦੇ ਲਈ, ਦਾਲ ਸਬਜ਼ੀ ਬਣਾਉਣ ਦੇ ਲਈ। ਕਹਿੰਦੇ ਕਿ ਮਹਿਕਮੇ ਤੱਕ ਅਸੀਂ ਪਹੁੰਚ ਕਰ ਕਰਕੇ ਥੱਕ ਗਏ, ਪਰ ਹੁਣ ਤੱਕ ਸਾਡੇ ਇੱਥੇ ਦਰ ਦੇ ਉੱਪਰ ਨਹੀਂ ਕੋਈ ਆਇਆ ਜਿਹੜਾ ਆ ਕੇ ਦੇਖ ਸਕੇ ਕਿ ਸਾਡੀਆਂ ਦਿੱਕਤਾਂ ਕੀ ਨੇ। ਤਾਂ ਜੇਕਰ ਹੁਣ ਵੀ ਕਹਿੰਦੇ ਕਿ ਨਹੀਂ ਆਏ ਤਾਂ ਫਿਰ ਅਸੀਂ ਦਫ਼ਤਰ ਦਾ ਘਿਰਾਓ ਕਰਾਂਗੇ। ਤੂੰ ਘੇਰ ਲੋਗੇ ਦਫ਼ਤਰ?
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ। ਸਾਰਾ ਪਿੰਡ, ਸਾਡੇ ਦੋ ਪਿੰਡ ਨੇ, ਲੰਜਾ ਪਿੰਡ ਹੈ, ਬਹੌਲਪੁਰ ਹੈ,
ਕੀ ਕਰੀਏ ਜੀ, ਮਜਬੂਰੀ ਹੈ।
ਹੂੰ
ਅਸੀਂ ਦੋਨੋਂ ਪਿੰਡ ਜਾ ਕੇ ਇਹਨਾਂ ਦਾ ਬਿਲਕੁਲ ਅੱਕ ਗਏ, ਬਹੁਤ ਬੁਰੀ ਹਾਲਤ ਹੈ।
ਅੱਕ ਗਏ ਹੁਣ ਤਾਂ ਪੂਰੇ ਤੁਸੀਂ। ਕਿੰਨੇ ਦਿਨਾਂ ਦਾ ਪਾਣੀ ਆ ਰਿਹਾ ਇਹ?
ਇਹ ਜਿੱਦਣ ਦਾ
ਇਹਨੂੰ ਹਫਤਾ ਦਸ ਦਿਨ ਹੋ ਗਏ ਗੰਦਾ।
ਹੂੰ ਫਿਰ ਵੀ ਲੇਟ ਅੱਕੇ ਹੋ,
ਅੱਠ ਦਸ ਦਿਨ ਹੋ ਗਏ ਸਟਾਰਟ ਕਰੇ ਨੂੰ,
ਹਾਂਜੀ, ਅਸੀਂ ਦੇਖਦੇ ਰਹੇ ਪਹਿਲਾਂ ਇਹਨਾਂ ਤੱਕ ਪਹੁੰਚ ਕਰੀ ਨਾ,
ਲੇਟ ਅੱਕੇ ਆ ਫਿਰ ਵੀ। ਹਾਂ
ਇਹ
ਇਸ ਤਰ੍ਹਾਂ ਇਹ ਬਾਈ ਦੱਸ ਰਹੇ ਆ, ਇਹਨਾਂ ਨੇ ਫੋਟੋਆਂ ਪਾਈਆਂ, ਭੇਜੇ ਜਾਂਦੇ ਰਹੇ,
ਹੂੰ
ਅੱਜ ਕਰ ਦਿੰਦੇ ਆ ਠੀਕ, ਸਵੇਰੇ ਕਰ ਦਿੰਦੇ ਆ।
ਪਹੁੰਚ ਕਰਦੇ ਰਹੇ। ਰੋਜ਼ ਲਾਰੇ ਲਾਰੇ ਨੇ, ਰੋਜ਼ ਵੀ ਅੱਜ ਕਰਾਂਗੇ ਠੀਕ, ਕੱਲ੍ਹ ਨੂੰ ਕਰਾਂਗੇ। ਹੁਣ ਤਾਂ ਇਹ ਸਾਰਾ ਦੁਬਾਰਾ ਅੱਕ ਕੇ ਇਹ ਪ੍ਰੋਗਰਾਮ ਬਣਾਇਆ ਇਹਨਾਂ ਦੇ ਦਫ਼ਤਰ ਘੇਰਨ ਦਾ।
ਹੂੰ ਤੇ
ਬਿਹਤਰ ਤਾਂ ਇਹੀ ਹੈ ਜੀ ਸਾਨੂੰ ਇੱਥੇ ਬੋਰ ਕਰਵਾ ਕੇ ਦੇਣ। ਇਹ ਪਾਣੀ ਤਾਂ ਹੁਣ ਡਰੇ ਲੋਕਾਂ ਨੇ ਵੈਸੇ ਹੀ ਨਹੀਂ ਪੀਣਾ ਹੈਗਾ, ਜਿਹੜੇ ਦੇ ਹਾਲਾਤ ਨੇ ਨਾ, ਇਹ ਇਹ ਬੱਚੇ ਨੇ, ਬਜ਼ੁਰਗ ਡਰਦੇ ਪਾਣੀ ਪੀਣਾ ਤਾਂ ਕੀ, ਨਹਾਉਂਦੇ ਵੀ ਨਹੀਂ ਹੁਣ ਇਹਦੇ ਨਾਲ।
ਹੂੰ ਜਿਹੜੇ ਹਾਲਾਤ ਨੇ। ਹੂੰ ਬਿਲਕੁਲ।
ਲੋਕਾਂ ਦੀਆਂ ਟਰਾ- ਡਰਮੀਆਂ ਭਰ ਭਰ ਕੇ ਜਦੋਂ ਵੇਖਦੇ ਨੇ ਵੀ ਮੋਟਰਾਂ ਵਾਲੀ ਲਾਈਟ ਆ ਗਈ, ਉੱਥੋਂ ਜਾ ਕੇ ਲਿਆਉਣਗੇ ਕੈਨੀਆਂ ਭਰ ਕੇ, ਫਿਰ ਨਹਾਉਣਗੇ ਉਹਦੇ ਨਾਲ।
ਹੂੰ ਬਿਲਕੁਲ।
ਨਹਾਉਣ ਦੇ ਵੀ ਕੰਮ ਨਹੀਂ।
ਜੇ ਮੋਟਰ ਹੀ ਬੰਦ ਹੋਣਗੇ ਜੀ, ਪਾਣੀ ਕਿੱਥੇ ਲਵਾਂਗੇ ਜੀ ਫਿਰ?
ਬਿਲਕੁਲ ਬਿਲਕੁਲ। ਕੀ ਮੋਟਰ ਵੀ ਲਾਈਟ ਨਾਲ ਚੱਲ ਰਹੀ ਹੈ ਕਹਿੰਦੇ, ਸਰਕਾਰ ਕੋਲ ਕੋਲਾ ਪਹਿਲਾਂ ਹੀ ਪੂਰਾ ਪੂਰਾ ਜੀ।
ਹਾਂਜੀ, ਹਾਂ। ਹਾਂਜੀ, ਹਾਂ।
ਸੋ ਦੋਸਤੋ, ਬਹੌਲਪੁਰ ਪਿੰਡ, ਹਲਕਾ ਘਨੌਰ, ਘਨੌਰ ਸ਼ਹਿਰ ਤੋਂ ਜਦੋਂ ਆਪਾਂ ਪਟਿਆਲੇ ਵਾਲੀ ਸਾਈਡ ਜਾਂਦੇ ਆ ਮੇਨ ਰੋਡ ਦੇ ਉੱਪਰ, ਤਾਂ ਉਸ ਰੋਡ ਦੇ ਥੋੜਾ ਜਿਹਾ ਨੇੜੇ ਹਟ ਕੇ ਅੱਧਾ ਕਿਲੋਮੀਟਰ ਅੱਗੇ ਜਾ ਕੇ ਵਸਿਆ ਹੋਇਆ ਪਿੰਡ ਹੈ, ਜਿਸ ਪਿੰਡ ਦੇ ਜਿਹੜੇ ਵਸਨੀਕ ਨੇ ਇਹ ਪਾਣੀ ਪੀਣ ਦੇ ਲਈ ਤੇ ਉਹ ਮਜਬੂਰ ਨੇ, ਜਿਹੜਾ ਪਾਣੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ।